ਮਾਰੂ ਮਹੱਲਾ ਪੰਜਵਾਂ। ਬਿਰਖੈ ਹੇਠ ਸਭ ਜੰਤ ਇਕੱਠੇ, ਇਕ ਤੱਤੇ ਇਕ ਬੋਲਨ ਮਿੱਠੇ। ਅਸਤ ਅਦੋਤ ਭਇਆ ਉਠ ਚੱਲੇ, ਜਿਉ ਜਿਉ ਔਦ ਵਿਹਾਣੀਆਂ। ਪਾਪ ਕਰਿੰਦੜ ਸਰ ਪਰ ਮੁਠੇ, ਅਜ਼ਰਾਇਲ ਫੜੇ ਫੜ ਕੁੱਠੇ। ਦੋਜਕ ਪਾਏ ਸਿਰਜਣਹਾਰੈ, ਲੇਖਾ ਮੰਗੈ ਬਾਣੀਆਂ। ਸੰਗ ਨ ਕੋਈ ਭਈਆ ਬੇਬਾ, ਮਾਲ ਜੋਬਨ ਧਨ ਛੋੜ ਵਜੈਸਾ। ਕਰਨ ਕਰੀਮ ਨ ਜਾਤੋ ਕਰਤਾ, ਤਿਲ ਪੀੜੇ ਜਿਉ ਪਾਣੀਆਂ। ਖੁਸ਼ ਖੁਸ਼ ਲੈਂਦਾ ਵਸਤ ਪਰਾਈ, ਵੇਖੈ ਸੁਣੇ ਤੇਰੇ ਨਾਲ ਖੁਦਾਈ। ਦੁਨੀਆ ਲੱਭ ਪਿਆ ਖਾਤ ਅੰਦਰ, ਅਗਲੀ ਗੱਲ ਨ ਜਾਣੀਆਂ। ਦੁਨੀਆ ਲੱਭ ਪਿਆ ਖਾਤ ਅੰਦਰ, ਅਗਲੀ ਗੱਲ ਨ ਜਾਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸਮਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ, ਸਾਡੇ ਸਾਰਿਆਂ ਤੇ ਜਗਤ ਜਲੰਦੇ ਦੇ ਮਾਲਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਰਾਮਤਾਂ ਹਨ, ਬਖਸ਼ਿਸ਼ਾਂ ਹਨ। ਇਹਨਾਂ ਮਿਰਾਮਤਾਂ ਦੇ ਸਦਕਾ ਕਲਯੁਗ ਦੇ ਇਸ ਭਿਆਨਕ ਸਮੇਂ ਵਿੱਚ ਸਾਨੂੰ ਕੁਝ ਪਲ ਕੁਝ ਘੜੀਆਂ ਆਪਣੇ ਮਾਲਕ ਦੀ ਗੋਦ ਵਿੱਚ ਬੈਠਣ ਦਾ ਸੁਭਾਗਾ ਅਵਸਰ ਪ੍ਰਾਪਤ ਹੋਇਆ ਹੈ। ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤੀ ਪਾਵਨ ਬਾਣੀ ਰਾਗ ਮਾਰੂ ਦੇ ਅੰਦਰ ਆਪ ਜੀ ਨੇ ਸਾਹਿਬਾਂ ਦਾ ਸ਼ਬਦ ਸਰਵਣ ਕੀਤਾ ਹੈ। ਸਾਡੇ ਜੀਵਨ ਦਾ ਮੁੱਖ ਮਕਸਦ ਹੈ ਇਸ ਪਾਕ ਬਾਣੀ ਦੀ ਵਿਚਾਰ ਨੂੰ ਸਮਝਣਾ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨਤਾ ਦਿਵਸ ਹੈ। ਆਪ ਸਮੂਹ ਸੰਗਤਾਂ ਨੂੰ ਸੰਪੂਰਨਤਾ ਦਿਵਸ ਦੀਆਂ ਲੱਖ ਲੱਖ ਵਧਾਈਆਂ। ਸੋਲਾਂ ਸੌ ਚਾਰ ਈਸਵੀ ਦੇ ਵਿੱਚ ਪਹਿਲਾ ਪ੍ਰਕਾਸ਼ ਹੁੰਦਾ ਹੈ। ਇੱਕ ਸਤੰਬਰ ਨੂੰ ਪਹਿਲਾ ਪ੍ਰਕਾਸ਼ ਕੀਤਾ ਗਿਆ ਸੀ। ਸੰਪੂਰਨ ਕਰਕੇ ਸਤਿਗੁਰਾਂ ਨੇ ਸਮੁੱਚੀ ਦੁਨੀਆ ਦੇ ਲੋਕਾਂ ਨੂੰ ਸੱਦਾ ਦਿੱਤਾ ਸੀ ਕਿ ਅੱਜ ਪੋਥੀ ਪਰਮੇਸ਼ਰ ਕੇ ਥਾਨ ਦਾ ਪ੍ਰਕਾਸ਼ ਹੋਵੇਗਾ। ਉਦੋਂ ਸਾਹਿਬਾਂ ਨੂੰ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਾਪਤ ਨਹੀਂ ਸੀ ਹੋਈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਛੇ ਗੁਰੂਆਂ ਦੀ ਬਾਣੀ ਹੈ। ਇਹਦੇ ਅੰਦਰ ਪੰਦਰਾਂ ਭਗਤਾਂ ਦੀ ਪਾਕ ਬਾਣੀ, ਗਿਆਰਾਂ ਭੱਟ ਅਤੇ ਸਤਿਗੁਰਾਂ ਨੇ ਇਹਦੇ ਅੰਦਰ ਚਾਰ ਗੁਰਸਿੱਖਾਂ ਦੀ ਪਾਕ ਬਾਣੀ ਨੂੰ ਸ਼ਾਮਲ ਕੀਤਾ ਹੈ। ਛੱਤੀ ਸੰਪੂਰਨ ਮਹਾਂਪੁਰਸ਼ ਜਿਹੜੇ ਨੇ ਇਸ ਪਾਕ ਬਾਣੀ ਦੇ ਵਿੱਚ ਸਤਿਗੁਰਾਂ ਨੇ ਇਕੱਤਰ ਕੀਤੇ ਨੇ। ਅਸੀਂ ਛੱਤੀ ਮਹਾਂਪੁਰਸ਼ਾਂ ਨੂੰ ਮੱਥਾ ਟੇਕਦੇ ਹਾਂ। ਨੌਵੇਂ ਪਾਤਸ਼ਾਹ ਦੀ ਬਾਣੀ ਇਸ ਤੋਂ ਪਹਿਲਾਂ ਪੈਂਤੀ ਸਨ, ਦਸਵੇਂ ਪਾਤਸ਼ਾਹ ਨੇ ਇਹ ਸ਼ਾਮਲ ਕੀਤੀ ਦਮਦਮਾ ਸਾਹਿਬ ਦੀ ਧਰਤੀ ਤੇ। ਉਹ ਵੀ ਸਾਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜਾ ਬੋਲ ਕੇ ਜ਼ਬਾਨੀ ਲਿਖਾਇਆ ਸਤਿਗੁਰਾਂ। ਜਦੋਂ ਧੀਰ ਮੱਲੀਆਂ ਨੇ ਗੱਲ ਕਹਿ ਦਿੱਤੀ ਵੀ ਜੇ ਇਹਨਾਂ ਕੋਲ ਸਮਰੱਥ ਹੈ, ਜੇ ਗੱਦੀ ਦੇ ਮਾਲਕ ਨੇ, ਇਹ ਗ੍ਰੰਥ ਸਾਹਿਬ ਇਹਨਾਂ ਨੂੰ ਨਹੀਂ ਮਿਲੇਗਾ, ਇਹ ਪੋਥੀ ਇਹਨਾਂ ਨੂੰ ਨਹੀਂ ਦਿਆਂਗੇ, ਇਹ ਆਪ ਬਾਣੀ ਉਚਾਰ ਲੈਣ। ਪਹਿਲੋਂ ਰਾਗ ਵੀ ਤੀਹ ਸਨ, ਇਕੱਤੀਵਾਂ ਰਾਗ ਜੈ ਜਾਵੰਤੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸ਼ਾਮਲ ਕੀਤਾ, ਜਿਹੜਾ ਨਰੋਲ ਇਹ ਰਾਗ ਨੌਵੇਂ ਪਾਤਸ਼ਾਹ ਦਾ ਹੈ। ਇਹਦੇ ਵਿੱਚ ਹੋਰ ਕਿਸੇ ਦੇ ਸ਼ਬਦ ਨਹੀਂ। ਜੈ ਜਾਵੰਤੀ ਇਸ ਰਾਗ ਦਾ ਨਾਮ ਹੈ। ਗੁਰੂ ਮਿਹਰ ਕਰੇ ਸਾਨੂੰ ਆਪਣੀ ਪਾਕ ਬਾਣੀ ਦੀ ਸਮਝ ਆਏ। ਤੇ ਕਲਯੁਗ ਇਸ ਗੱਲ ਦੀ ਮੰਗ ਕਰਦਾ ਹੈ ਕਿ ਤੁਸੀਂ ਬਾਣੀ ਦੇ ਅਰਥ ਸਮਝੋ। ਬਿਨਾਂ ਅਰਥਾਂ ਤੋਂ ਤੁਸੀਂ ਬਹੁਤ ਪਾਠ ਕਰ ਲਿਆ, ਬਿਨਾਂ ਅਰਥਾਂ ਤੋਂ ਤੁਸੀਂ ਬਹੁਤ ਬਾਣੀ ਨੂੰ ਪੜ੍ਹ ਲਿਆ, ਬਿਨਾਂ ਅਰਥਾਂ ਤੋਂ ਤੁਸੀਂ ਬਾਣੀ ਨੂੰ ਬੜਾ ਗਾਇਆ, ਬਿਨਾਂ ਅਰਥਾਂ ਤੋਂ ਤੁਸੀਂ ਬਾਣੀ ਨੂੰ ਬਹੁਤ ਸੁਣਿਆ। ਕਿਤੇ ਕੁਝ ਦਿਨ ਸਿੱਖ ਯਤਨ ਕਰੇ ਵੀ ਮੈਂ ਪਾਠ ਪੰਜ ਬਾਣੀਆਂ ਨਹੀਂ ਇੱਕੋ ਬਾਣੀ ਪੜ੍ਹਾਂ, ਪਰ ਅਰਥਾਂ ਦੇ ਨਾਲ ਨਾਲ ਪੜ੍ਹਾਂ। ਅੱਜ ਕੱਲ੍ਹ ਸਟੀਕ ਬਹੁਤ ਮਿਲ ਜਾਂਦੇ ਨੇ। ਜਾਂ ਇਹ ਯਤਨ ਹੋਵੇ ਵੀ ਹਰ ਇੱਕ ਸਿੱਖ ਤਹੱਈਆ ਕਰੇ ਸਾਹਿਬਾਂ ਦੇ ਸੰਪੂਰਨਤਾ ਦਿਵਸ 'ਤੇ ਜਾਂ ਪਹਿਲੇ ਪ੍ਰਕਾਸ਼ 'ਤੇ ਵੀ ਆਪਾਂ ਨੇ ਇੱਕ ਸ੍ਰੀ ਸਹਿਜ ਪਾਠ ਅਰਥਾਂ ਸਮੇਤ ਕਰਨਾ ਹੈ, ਫਿਰ ਸਾਨੂੰ ਬਾਣੀ ਦੀ ਸਮਝ ਆਏਗੀ, ਫਿਰ ਬਾਣੀ ਸਾਡੇ ਅੰਦਰ ਘਰ ਕਰੇਗੀ। ਸੋ ਗੁਰੂ ਮਿਹਰ ਕਰੇ ਸਾਨੂੰ ਅਰਥਾਂ ਸਹਿਤ ਬਾਣੀ ਨੂੰ ਵਾਚਣ ਦੀ ਸਮਝ ਆਏ। ਅੱਜ ਦਾ ਜੋ ਪਾਵਨ ਸ਼ਬਦ ਹੈ, ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਇੱਕ ਹਜ਼ਾਰ ਉੱਨੀ ਤੇ ਸਮਾਇਮਾਨ ਹੈ। ਸਾਹਿਬਾਂ ਨੇ ਬਚਨ ਕੀਤਾ, ਬਿਰਖੈ ਹੇਠ ਸਭ ਜੰਤ ਇਕੱਠੇ, ਇੱਕ ਤੱਤੇ ਇੱਕ ਬੋਲਣ ਮਿੱਠੇ। ਅਸਤ ਅਦੋਤ ਭਇਆ ਉਠ ਚੱਲੇ, ਜਿਉਂ ਜਿਉਂ ਔਧ ਵਿਹਾਣੀਆਂ। ਸਮੁੱਚੀ ਮਾਨਵਤਾ ਦੀ ਗੱਲ ਕੀਤੀ ਸਤਿਗੁਰਾਂ ਨੇ। ਉਦਾਹਰਨ ਦਿੱਤੀ ਪੰਛੀਆਂ ਦੀ ਵੀ ਸਵੇਰ ਤੋਂ ਲੈ ਕੇ ਦਿਨ ਦੇ ਡੁੱਬਣ ਤੱਕ ਉਹ ਦਾਣਾ ਚੁਗਦੇ ਨੇ ਬਾਹਰ ਇੱਧਰ ਉੱਧਰ। ਇੱਕ ਸਮਾਂ ਹੁੰਦਾ ਹੈ ਜਦੋਂ ਸੂਰਜ ਡੁੱਬਦਾ ਹੈ, ਫਿਰ ਇਹ ਆਪਣੇ ਆਲ੍ਹਣਿਆਂ ਵੱਲ ਚਾਲੇ ਪਾ ਦਿੰਦੇ ਨੇ। ਇਹਨਾਂ ਨੂੰ ਵੀ ਪਤਾ ਵੀ ਥਾਂ ਘਰ ਜਿਹੜਾ ਸਾਡੇ ਘਰ ਫਲਾਣੇ ਥਾਂ 'ਤੇ ਸਾਡਾ ਘਰ ਹੈ, ਟਿਕਾਣਾ ਸਾਡਾ ਇਹ ਨਹੀਂ। ਸਮਝਾਇਆ ਸਤਿਗੁਰਾਂ ਮਨੁੱਖਤਾ ਨੂੰ ਵੀ ਹੇ ਭਾਈ, ਜਿਵੇਂ ਸੂਰਜ ਡੁੱਬਣ ਵੇਲੇ ਅਨੇਕਾਂ ਪੰਛੀ ਕਿਸੇ ਰੁੱਖ ਉੱਤੇ ਆ ਇਕੱਠੇ ਹੁੰਦੇ ਹਨ, ਇਸ ਤਰ੍ਹਾਂ ਇਸ ਆਕਾਸ਼ ਰੁੱਖ ਹੇਠ ਸਾਰੇ ਜੀਵ ਜੰਤ ਆ ਇਕੱਠੇ ਹੋਏ ਹਨ। ਕਈ ਖਰਵੇ ਬੋਲਦੇ ਨੇ, ਇੱਕ ਤੱਤੇ, ਇੱਕ ਬੋਲਣ ਮਿੱਠੇ। ਆਪਾਂ ਸੇਵਕ ਸਾਂ ਮਿੱਠੇ ਬੋਲਣ ਵਾਲੇ ਦੀ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਪਰ ਇਹ ਬੋਲੀ ਇਹ ਭਾਸ਼ਾ ਸਾਡੀ ਨਾ ਰਹੀ। ਕਿਉਂ? ਕਿਉਂਕਿ ਮਿੱਠ ਬੋਲੜੇ ਨੂੰ ਅਸੀਂ ਪਹਿਚਾਣਿਆ ਹੀ ਨਹੀਂ, ਚੰਗੀ ਤਰ੍ਹਾਂ ਉਹਦੀ ਬਾਣੀ ਨੂੰ ਗਾਇਆ ਹੀ ਨਹੀਂ, ਚੰਗੀ ਤਰ੍ਹਾਂ ਉਹਦੀ ਬਾਣੀ ਨੂੰ ਸੁਣਿਆ ਹੀ ਨਹੀਂ। ਸਭ ਉਦਾਹਰਨ ਦਿੱਤੀ ਵੀ ਜਿਵੇਂ ਸੂਰਜ ਡੁੱਬਣ ਵੇਲੇ ਅਨੇਕਾਂ ਪੰਛੀ ਕਿਸੇ ਰੁੱਖ 'ਤੇ ਆ ਇਕੱਠੇ ਹੁੰਦੇ ਹਨ, ਇਸ ਤਰ੍ਹਾਂ ਆਕਾਸ਼ ਰੁੱਖ ਦੇ ਹੇਠਾਂ ਸਮੁੱਚੀ ਮਾਨਵਤਾ ਸਾਰੇ ਜੀਵ ਜੰਤ ਆ ਇਕੱਠੇ ਹੋਏ ਹਨ। ਕੁਝ ਖੜਵੇ ਬੋਲਦੇ ਨੇ ਤੇ ਕੁਝ ਮਿੱਠਾ ਬੋਲਦੇ ਹਨ। ਜਦੋਂ ਸਤਿਗੁਰਾਂ ਆਖਿਆ ਡੁੱਬਾ ਹੋਇਆ ਸੂਰਜ ਜਦੋਂ ਆਕਾਸ਼ ਮੁੜ ਚੜ੍ਹ ਪੈਂਦਾ ਹੈ ਤਾਂ ਪੰਛੀ ਰੁੱਖ ਤੋਂ ਉੱਠ ਕੇ ਉੱਡ ਜਾਂਦੇ ਨੇ। ਤਿਵੇਂ ਹੀ ਜਿਉਂ-ਜਿਉਂ ਜੀਵਾਂ ਦੀ ਉਮਰ ਮੁੱਕ ਜਾਂਦੀ ਹੈ, ਇਹ ਪੰਛੀਆਂ ਵਾਂਗ ਇਥੋਂ ਕੂਚ ਕਰ ਦਿੰਦੇ ਨੇ। ਅਸਤ ਅਦੋਤ ਭਇਆ ਉੱਠ ਚੱਲੇ, ਜਿਉਂ-ਜਿਉਂ ਔਧ ਵਿਹਾਣੀਆਂ। ਉਹ ਸੂਰਜ ਡੁੱਬਣ ਵੇਲੇ ਤੁਰਦੇ ਨੇ। ਸਾਡੇ ਸਵਾਸਾਂ ਦਾ ਸੂਰਜ ਡੁੱਬਦਾ ਹੈ, ਸਾਡੇ ਸਵਾਸ ਖਤਮ ਹੁੰਦੇ ਨੇ, ਪ੍ਰਾਣ ਪੰਖੇਰੂ ਹੋ ਜਾਂਦੇ ਨੇ, ਨਹੀਂ ਰਹਿੰਦੇ। ਨਬਜ਼ ਰੁਕਣੀ ਆਰੰਭ ਹੋਈ, ਸਾਹ ਘਟਿਆ, ਔਖਾ ਸਾਹ ਆਇਆ। ਆਪਾਂ ਡਾਕਟਰਾਂ ਕੋਲ ਗਏ, ਡਾਕਟਰਾਂ ਆਖਿਆ ਵੀ ਤੇ ਭੁਲੇਖਾ ਪੈਂਦਾ, ਸਾਹ ਤੇ ਬੰਦ ਹੋ ਚੁੱਕਾ ਹੈ। ਕਿਉਂਕਿ ਛੇਤੀ ਛੇਤੀ ਆਪਾਂ ਮ੍ਰਿਤਕ ਨਹੀਂ ਐਲਾਨਦੇ ਕਿਸੇ ਨੂੰ ਵੀ, ਬੜਾ ਔਖਾ ਹੁੰਦਾ। ਸਾਹਮਣੇ ਪਿਆ ਲੱਗਦਾ ਪਿਆ ਜੇ ਤੇ ਮਰਨ ਤੋਂ ਬਾਅਦ ਵੀ ਇਸ਼ਨਾਨ ਕਰਾਉਣ ਤੱਕ, ਸ਼ਮਸ਼ਾਨ ਘਾਟ ਜਾਣ ਤੱਕ ਵੀ ਆਪਣੇ ਸੋਚਦੇ ਨੇ ਵੀ ਹੁਣ ਵੀ ਉੱਠ ਖਲੋਏਗਾ। ਤਾਂ ਸਾਹਿਬ ਆਖਿਆ ਤੇਰਾ ਸੰਬੰਧ ਤੇ ਨਬਜ਼ ਨਾਲ ਹੈ, ਜਿੰਨਾ ਚਿਰ ਨਬਜ਼ ਦੁਖਦੀ ਸਾਰੇ ਤੇਰੇ ਸਾਥੀ ਨੇ, ਸਾਰੇ ਤੇਰੇ ਸੱਜਣ ਹਨ। ਇਹਨਾਂ ਦਾ ਸਾਥ ਸਿਰਫ ਨਬਜ਼ ਚੱਲਦੀ ਤੱਕ ਹੈ, ਇਹਨਾਂ ਨਹੀਂ ਬਾਅਦ ਵਿੱਚ ਪੁੱਛਣਾ। ਉਸੇ ਸਰੀਰ ਤੋਂ ਡਰਨਾ ਸ਼ੁਰੂ ਕਰ ਦਿੱਤਾ ਗਿਆ। ਨਹੀਂ ਤਾਂ ਇਹ ਮਹੀਨੇ ਦਾ ਉਪਦੇਸ਼ ਸੀ।
ਕੋਈ ਸਰੀਰ ਦਾ ਰੰਗ ਪੀਲਾ ਪੈ ਜਾਂਦਾ ਹੈ, ਹੱਥ ਮਰੋੜੇ, ਤਨ ਕਪੇ ਸਿਆਹ ਹੋਆ ਸੇਤ, ਇੱਕਦਮ ਚਿੱਟਾ ਰੰਗ ਹੋ ਗਿਆ ਜੀ ਸਾਰੇ ਸਰੀਰ ਦਾ, ਖੂਨ ਚਿੱਟਾ ਹੋ ਜਾਂਦਾ, ਸਰਕਲ ਬੰਦ ਹੋ ਗਏ ਖੂਨ ਦੇ। ਇਸ ਕਰਕੇ ਸਾਹਿਬਾਂ ਨੇ ਪਾਕ ਬਚਨ ਕੀਤੇ ਵੀ ਜੀਵਨ ਜਿਹੜਾ ਹੈ ਸਮਾਪਤੀ ਤੇ ਸਾਥੀ ਕੋਈ ਨਹੀਂ। ਹਾਂ, ਅਸੀਂ ਸਾਰੇ ਆਕਾਸ਼ ਦਰਖਤ ਦੇ ਹੇਠਾਂ ਇੱਕੋ ਜਿਹੇ, ਸੁਭਾਅ ਵੱਖਰੇ ਵੱਖਰੇ ਨੇ, ਕੋਈ ਤੱਤੇ ਸੁਭਾਅ ਦਾ, ਕੋਈ ਠੰਡੇ ਸੁਭਾਅ ਦਾ ਹੈ, ਪਰ ਪੈਦਾ ਸਾਨੂੰ ਸਾਰਿਆਂ ਨੂੰ ਪਰਮੇਸ਼ਰ ਨੇ ਕੀਤਾ ਹੈ। ਹੁਣ ਸਾਡੇ ਕਰਮਾਂ ਨੂੰ ਬਿਆਨ ਕਰਦੇ ਨੇ, ਪਾਪ ਕਰਿੰਦੜ ਸਰ ਪਰ ਮੁਠੇ, ਅਜ਼ਰਾਇਲ ਫੜੇ ਫੜ ਕੁੱਠੇ, ਦੋਜ਼ਖ ਪਾਏ ਸਿਰਜਣ ਹਾਰੈ, ਲੇਖਾ ਮੰਗੈ ਬਾਣੀਆਂ। ਜੀ ਭਾਈ, ਜਿਨ੍ਹਾਂ ਨੇ ਇੱਥੇ ਪਾਪ ਕਰਮ ਕੀਤੇ ਹਨ, ਜਿਹੜੇ ਜੀਵ ਸਦੀਵੀ ਪਾਪੀ ਬਣ ਜਾਂਦੇ ਨੇ, ਜ਼ਿੰਦਗੀ 'ਚ ਕਦੇ ਵੀ ਪੁੰਨ ਕਰਮ ਕੀਤਾ ਹੀ ਨਹੀਂ, ਉਹ ਆਤਮਿਕ ਜੀਵਨ ਦਾ ਸਰਮਾਇਆ ਸਾਰਾ ਹੀ ਲੁਟਾ ਲੈਂਦੇ ਨੇ, ਕਿਉਂਕਿ ਜ਼ਿੰਦਗੀ 'ਚ ਪਾਪ ਹੀ ਪਾਪ ਹਨ, ਪੁੰਨ ਕਰਮ ਦੇ ਨੇੜੇ ਵੀ ਨਹੀਂ ਗਏ। ਪਾਪ ਹੀ ਜੀਵਨ ਦਾ ਅੰਗ ਸਮਝਿਆ, ਪਾਪ ਨੂੰ ਹੀ ਜੀਵਨ ਦਾ ਆਧਾਰ ਬਣਾਇਆ, ਹਮੇਸ਼ਾ ਪਾਪ ਹੀ ਪਾਪ ਚੇਤੇ ਕੀਤਾ ਹੈ। ਫਿਰ ਪਾਪੀ ਮਨੁੱਖਾਂ ਨੂੰ ਸਤਿਗੁਰੂ ਕਹਿਣ ਲੱਗੇ, ਪਾਪ ਕਰਨ ਵਾਲਿਆਂ ਨੂੰ ਮੌਤ ਦਾ ਫਰਿਸ਼ਤਾ ਫੜ ਕੇ ਖੋਹੀ ਜਾਂਦਾ ਹੈ, ਬੜੀ ਮਾਰ ਮਾਰਦਾ ਹੈ। ਤਾਂ ਹੀ ਤੇ ਮਾਲਕ ਨੇ ਆਖਿਆ, ਪਾਪੀ ਕਰਮ ਕਮਾਵੰਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਾਧਾਣੀਆਂ ਤਿਉ ਮੱਥੇ ਧਰਮ ਰਾਇ। ਇਹ ਯਕੀਨ ਜਾਣ ਲਵੋ ਕਿ ਸਿਰਜਣਹਾਰ ਨੇ ਦੋਜ਼ਖ ਵਿੱਚ ਪਾ ਕੇ ਰੱਖਿਆ ਪਾਪੀਆਂ ਨੂੰ। ਉਹਨਾਂ ਪਾਸੋਂ ਧਰਮਰਾਜ ਉਹਨਾਂ ਦੇ ਕੀਤੇ ਕਰਮਾਂ ਦਾ ਲੇਖਾ ਮੰਗਦਾ ਹੈ, ਵਾਰ-ਵਾਰ ਮੰਗਦਾ ਹੈ, ਵਾਰ-ਵਾਰ ਉਹਨਾਂ ਨੂੰ ਸਜ਼ਾ ਦਿੱਤੀ ਜਾਂਦੀ ਹੈ, ਵਾਰ-ਵਾਰ ਜਨਮ ਤੇ ਮੌਤ ਦਾ ਗੇੜ ਪੈਂਦਾ ਹੈ। ਕਦੇ ਉਹ ਸੰਸਾਰ ਤੇ ਆਉਂਦੇ ਹਨ, ਕਦੇ ਉਹ ਸੰਸਾਰ ਤੇ ਜਾ ਰਹੇ ਨੇ, ਵੱਡੇ ਸਜ਼ਾ ਦੇ ਭਾਗੀ ਬਣ ਜਾਂਦੇ ਨੇ। ਇਸ ਕਰਕੇ ਸਤਿਗੁਰਾਂ ਆਖਿਆ, ਜਦੋਂ ਲੇਖਾ ਮੰਗਣਗੇ, ਚਿੱਤਰ ਗੁਪਤ ਜਮ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਲਾਗੈ।
ਪਰ ਇਹਨੂੰ ਫਿਰ ਵੀ ਗੁਨਾਹ ਹੀ ਚੇਤੇ ਹੁੰਦੇ ਨੇ, ਫਿਰ ਕਰ ਲਈਏ। ਇੱਕ ਇੱਕ ਗੁਨਾਹ ਨੂੰ ਵਾਰ-ਵਾਰ ਕਰਦਾ ਹੈ, ਫਿਰ ਫਿਰ ਕਰਦਾ, ਰੋਕਣ ਤੋਂ ਬਾਅਦ ਵੀ ਕਰਦਾ, ਕਿਉਂਕਿ ਮਨ ਦਾ ਸੁਭਾਅ ਹੈ। ਹੀ ਮਨ ਬੁਰਾਈਆਂ ਨੂੰ ਲੋਚਦਾ ਹੈ, ਮਨ ਲੋਚੈ ਬੁਰਾਈਆਂ ਗੁਰ ਸ਼ਬਦੀ ਇਹ ਮਨ ਹੋੜੀ ਹੈ। ਸ਼ਬਦ ਦੇ ਡੰਡੇ ਦੇ ਨਾਲ ਇਹਨੂੰ ਰੋਕਣਾ ਹੈ। ਗੁਰੂ ਤੋਂ ਜੁਗਤ ਲੈ ਕੇ ਖਿੰਥਾ ਕਾਲ ਕੁਆਰੀ ਕਾਇਆ ਜੁਗਤ, ਕਾਇਆ ਜੁਗਤ, ਜੁਗਤ ਤੇ ਵਿਸ਼ਰਾਮ ਲਾਣਾ ਜੀ। ਖਿੰਥਾ ਕਾਲ ਕੁਆਰੀ ਕਾਇਆ ਜੁਗਤ। ਅੱਗੇ ਪੜ੍ਹਦਾ ਡੰਡਾ ਪ੍ਰਤੀਤ, ਸ਼ਬਦ ਦਾ ਡੰਡਾ ਜਿਹੜਾ ਹੈ ਉਹ ਸਾਖੀ ਬਣਦਾ ਹੈ, ਉਹ ਇਹਨੂੰ ਸੁਣਾ ਸਜਾ ਸਕਦਾ ਗੁਨਾਹਾਂ ਨੂੰ, ਮਾੜੇ ਕੰਮਾਂ ਤੋਂ। ਹੁਣ ਸਤਿਗੁਰਾਂ ਕਿਹਾ ਅਜ਼ਰਾਈਲ ਫਰਿਸ਼ਤਾ ਆ ਗਿਆ, ਉਹਨੇ ਦੁੱਖ ਦਿੱਤੇ, ਇਹ ਜਿੰਦ ਨੂੰ ਕੱਢ ਲਿਆ ਗਿਆ। ਜਿੰਦ ਕੱਢਣ ਵੇਲੇ ਵੀ ਇਹ ਕੁਰਲਾਇਆ, ਪਰ ਆਵਾਜ਼ ਸਾਥੀਆਂ ਤੱਕ ਨਹੀਂ ਗਈ, ਸਕੇ ਸੰਬੰਧੀਆਂ ਤੱਕ, ਰਿਸ਼ਤੇਦਾਰਾਂ ਤੱਕ ਇਹ ਆਵਾਜ਼ਾਂ ਨਹੀਂ ਜਾਂਦੀਆਂ। ਉਸ ਸਮੇਂ ਸਤਿਗੁਰਾਂ ਕਿਹਾ ਸਾਥੀ ਕੌਣ ਬਣੇਗਾ? ਸੰਗ ਨਾ ਕੋਈ ਭਈਆ ਬੇਬਾ, ਬਾਲ ਜੋਬਨ ਤਨ ਛੋੜ ਵਾਜੇਸਾ, ਕਰਨ ਕਰੀਮ ਨਾ ਜਾਤੋਂ ਕਰਤਾ, ਤਿਲ ਪੀੜੇ ਜਿਉ ਘਾਣੀਆਂ। ਨਾਨਕ ਜਿਉ ਮੱਥਨ ਵਧਾਣੀਆਂ, ਤਿਉ ਮੱਥੇ ਧਰਮ ਰਾਏ, ਇਥੇ ਤਿਲ ਪੀੜੇ ਜਿਉ ਘਾਣੀਆਂ। ਸਤਿਗੁਰੂ ਫਰਮਾਨ ਕਰਦੇ ਨੇ, ਭਾਈ ਜਗਤ ਤੋਂ ਕੂਚ ਕਰਨ ਵੇਲੇ ਨਾ ਕੋਈ ਭਰਾ, ਨਾ ਕੋਈ ਭੈਣ ਤੇ ਹੋਰ ਜੀਵ ਨਾਲ ਨਹੀਂ ਜਾਂਦਾ। ਮਾਲ ਧਨ ਜਵਾਨੀ ਹਰੇਕ ਜੀਵ ਜ਼ਰੂਰ ਛੱਡ ਕੇ ਤੋਂ ਚਲਾ ਜਾਏਗਾ। ਜਿਨ੍ਹਾਂ ਮਨੁੱਖਾਂ ਨੇ ਜਗਤ ਦੇ ਰਚਨਹਾਰ ਬਖਸ਼ਿੰਦ ਪ੍ਰਭੂ ਨਾਲ ਡੂੰਘੀ ਸਾਂਝ ਨਹੀਂ ਪਾਈ, ਉਹ ਦੁੱਖਾਂ ਵਿੱਚ ਇਉਂ ਪੀੜੇ ਜਾਂਦੇ ਨੇ ਜਿਵੇਂ ਤਿਲਾਂ ਦੀ ਘਾਣੀ, ਜਿਵੇਂ ਤਿਲਾਂ ਨੂੰ ਕੋਹਲੂ ਵਿੱਚ ਪੀੜਿਆ ਜਾਂਦਾ ਹੈ, ਸਰ੍ਹੋਂ ਨੂੰ ਕੋਹਲੂ ਵਿੱਚ ਪੀੜਿਆ ਜਾਂਦਾ ਹੈ, ਗੰਨੇ ਨੂੰ ਕੋਹਲੂ ਵਿੱਚ ਪੀੜਿਆ ਜਾਂਦਾ ਹੈ। ਇਸੇ ਤਰ੍ਹਾਂ ਉਹ ਦੁੱਖ ਦੁੱਖਾਂ ਦੇ ਵਿੱਚ ਪੀੜੇ ਜਾ ਰਹੇ ਹਨ, ਵਾਰ-ਵਾਰ ਪੀੜੇ ਜਾ ਰਹੇ ਨੇ, ਵਾਰ-ਵਾਰ ਦੁੱਖ ਦਿੱਤਾ ਜਾ ਰਿਹਾ ਹੈ। ਉਹ ਦੁੱਖ ਹੈ ਜਨਮ ਤੇ ਮੌਤ ਦਾ, ਗਰਭ ਦਾ। ਖੁਸ਼ ਖੁਸ਼ ਲੈਂਦਾ ਵਸਤ ਪਰਾਈ, ਵੇਖੈ ਸੁਣੇ ਤੇਰੇ ਨਾਲ ਖੁਦਾਈ। ਦੁਨੀਆ ਲੱਭ ਪਿਆ ਖਾਕ ਅੰਦਰ, ਅਗਲੀ ਗੱਲ ਨਾ ਜਾਣੀਆਂ। ਹੇ ਭਾਈ, ਤੂੰ ਪਰਾਇਆ ਮਾਲ ਧਨ ਖੋ ਕੇ ਇਕੱਠਾ ਕਰਦਾ ਰਹਿੰਦਾ ਹੈ, ਤੇਰੇ ਨਾਲ ਵਸਦਾ ਰੱਬ ਤੇਰੀ ਹਰੇਕ ਕਰਤੂਤ ਨੂੰ ਵੇਖਦਾ ਹੈ, ਤੇਰੇ ਹਰੇਕ ਬੋਲ ਨੂੰ ਸੁਣਦਾ ਹੈ। ਤੂੰ ਦੁਨੀਆ ਦੇ ਸਵਾਦਾਂ ਦੇ ਚਸਕੇ ਵਿੱਚ ਫਸਿਆ ਪਿਆ ਹੈ ਮਨ।
ਤੂੰ ਇੱਕ ਡੂੰਘੇ ਟੋਏ ਵਿੱਚ ਡਿੱਗਾ ਹੋਇਆ ਹੈ। ਅਗਾਂਹ ਜੋ ਕੁਝ ਵਾਪਰਨਾ ਉਸ ਗੱਲ ਨੂੰ ਤੂੰ ਨਹੀਂ ਸਮਝਦਾ, ਤੂੰ ਨਹੀਂ ਜਾਣਦਾ। ਇਸ ਕਰਕੇ ਤੂੰ ਵੱਡੇ ਦੁੱਖ ਦਾ ਭਾਗੀ ਬਣਦਾ। ਤੇਰੀ ਜ਼ਿੰਦਗੀ 'ਚ ਸੁੱਖ ਆਉਂਦੀ ਨਹੀਂ। ਸੁੱਖਾਂ ਦੀ ਪ੍ਰਾਪਤੀ ਲਈ ਤੈਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਕ ਬਾਣੀ ਗੁਰੂ ਦੇ ਗਲ ਲੜ ਲੱਗਣਾ ਪਏਗਾ, ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਬਾਣੀ ਨੂੰ ਮਨ ਵਿੱਚ ਵਸਾ ਕੇ ਆਪਣੇ ਜੀਵਨ ਨੂੰ ਗੁਰਬਾਣੀ ਅਨੁਸਾਰ ਢਾਲਣਾ ਪਏਗਾ। ਇਹ ਉਪਦੇਸ਼ ਸਤਿਗੁਰਾਂ ਨੇ ਸ਼ਬਦ ਗੁਰੂ ਦੇ ਲੜ ਲਾ ਕੇ ਸਾਨੂੰ ਦਿੱਤਾ ਹੈ ਤੇ ਅੱਜ ਸ਼ਬਦ ਗੁਰੂ ਦਾ ਸੰਪੂਰਨਤਾ ਦਿਵਸ ਹੈ। ਗੁਰੂ ਸਾਡੇ ਤੇ ਮਿਹਰ ਕਰੇ, ਸਾਡੀ ਇਹ ਬੇਨਤੀ ਹੈ, ਅਰਦਾਸ ਹੈ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸਾਨੂੰ ਆਪਣੀ ਬਾਣੀ ਨਾਲ ਆਪ ਜੋੜ ਲਵੋ। ਆਪ ਦੇ ਪਾਏ ਜਪੈ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਓ। ਜਦੋਂ ਤੂੰ ਕਿਰਪਾ ਕਰਨਾ ਉਦੋਂ ਤੇਰੇ ਗੁਣਾਂ ਨੂੰ ਗਾਇਆ ਜਾ ਸਕਦਾ ਹੈ। ਗੁਰੂ ਮਿਹਰ ਕਰਕੇ ਕਲਯੁਗ ਦੀ ਭਿਆਨਕਤਾ ਤੋਂ ਸਾਨੂੰ ਬਚਾ ਕੇ ਸਾਨੂੰ ਆਪ ਆਪਣੇ ਚਰਨਾਂ ਵਿੱਚ ਲਿਆਏ, ਚਰਨਾਂ ਵਿੱਚ ਜੋੜੇ। ਇਹ ਅੱਜ ਸਾਹਿਬਾਂ ਦੇ ਸੰਪੂਰਨਤਾ ਦਿਵਸ ਤੇ ਚਾਰ ਸਾਲਾਂ 'ਚ ਸੰਪੂਰਨ ਹੋਇਆ ਸੀ। ਚਾਰ ਸਾਲ ਲਗਾਤਾਰ ਪੰਜਵੇਂ ਪਾਤਸ਼ਾਹ ਬਾਣੀ ਲਿਖਾਉਂਦੇ ਗਏ, ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਗਏ। ਪਹਿਲੀ ਵਾਰ ਉਹਨਾਂ ਨੇ ਬਾਣੀ ਦੀ ਇਕੱਤਰਤਾ ਕੀਤੀ, ਫਿਰ ਇੱਕ ਵੱਡੀ ਪੋਥੀ ਤਿਆਰ ਹੋਈ ਜਿਹਦਾ ਨਾਂ ਰੱਖਿਆ ਪੋਥੀ ਪਰਮੇਸ਼ਰ ਕਾ ਥਾਨ। ਫਿਰ ਜਦੋਂ ਸਤਿਗੁਰਾਂ ਪ੍ਰਕਾਸ਼ ਕੀਤਾ ਨਾ, ਜਿਹਨੂੰ ਪਹਿਲਾ ਪ੍ਰਕਾਸ਼ ਪੁਰਬ ਕਹਿੰਦੇ ਹਨ, ਚਾਹੀਦਾ ਤੇ ਇਹ ਹੈ ਵੀ ਸਾਰੇ ਗੁਰਪੁਰਬਾਂ ਨਾਲੋਂ ਵੱਡਾ ਪਹਿਲਾ ਪ੍ਰਕਾਸ਼ ਮਨਾਇਆ ਜਾਏ, ਪਰ ਸਾਨੂੰ ਪਹਿਲੀ ਗੱਲ ਤਾਂ ਕਈਆਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਪਹਿਲਾ ਪ੍ਰਕਾਸ਼ ਪੁਰਬ ਹੈ ਕੀ। ਦੂਜਾ ਨੰਬਰ ਪ੍ਰਬੰਧਕੀ ਢਾਂਚਾ ਵੀ ਇਹੋ ਜਿਹਾ ਹੁੰਦਾ, ਉਹ ਵੀ ਨਹੀਂ ਜਾਣਦਾ ਵੀ ਅਸੀਂ ਕਿਵੇਂ ਮਨਾਉਣਾ ਹੈ। ਜਲੰਧਰ ਮੈਂ ਥੋੜ੍ਹਾ ਸਮਾਂ ਰਿਹਾ, ਉੱਥੇ ਸਵੇਰੇ ਜਿਵੇਂ ਨਗਰ ਕੀਰਤਨ ਤੋਂ ਰਾਮਸਰ ਸਰੋਵਰ ਦੇ ਕੰਢੇ 'ਤੇ ਸਰੂਪ ਲਿਖਿਆ ਗਿਆ ਸੀ, ਉੱਥੋਂ ਨਗਰ ਕੀਰਤਨ ਦੇ ਰੂਪ ਵਿੱਚ ਦਰਬਾਰ ਸਾਹਿਬ ਆਏ ਸਨ। ਉਹ ਅਜੇ ਵੀ ਮਹਾਰਾਜ ਦਾ ਸਰੂਪ ਪਹਿਲੋਂ ਬਾਹਰ ਲੈ ਕੇ ਜਾਂਦੇ ਨੇ, ਫਿਰ ਪਰਿਕਰਮਾ ਕਰਦੇ ਨੇ, ਨਗਰ ਕੀਰਤਨ ਕਰਦੇ ਨੇ। ਉਸ ਦਿਨ ਅੰਮ੍ਰਿਤ ਵੇਲੇ ਉਸੇ ਤਰ੍ਹਾਂ ਪ੍ਰਕਾਸ਼ ਕਰਦੇ ਨੇ ਜਿਵੇਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਪਹਿਲੇ ਦਿਨ ਕੀਤਾ ਪ੍ਰਕਾਸ਼, ਤਾਂ ਜੋ ਸਾਨੂੰ ਸਾਡੇ ਬੱਚਿਆਂ ਨੂੰ ਇਹ ਪਤਾ ਲੱਗ ਸਕੇ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਕ ਬਾਣੀ ਦੀ ਮਹਾਨਤਾ ਕੀ ਹੈ। ਸੱਚੀ ਮੁੱਚੀ ਸ਼ਬਦ ਹੀ ਸਾਡਾ ਗੁਰੂ ਹੈ। ਅਸੀਂ ਥਾਂ ਥਾਂ 'ਤੇ ਗੋਡੇ ਨਹੀਂ ਟੇਕਣੇ, ਮੱਥੇ ਨਹੀਂ ਰਗੜਨੇ। ਜਾ ਸਾਰੇ ਥਾਵਾਂ 'ਤੇ ਅਸੀਂ ਸਕਨੇ ਹਾਂ, ਦਰਸ਼ਨ ਸਾਰੇ ਥਾਵਾਂ ਦੇ ਕਰ ਸਕਨੇ ਹਾਂ। ਸੀਸ ਸਾਡਾ ਸਿਰਫ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਝੁਕਣਾ ਚਾਹੀਦਾ। ਕਿਉਂ? ਕਿਉਂਕਿ ਜੇ ਅਸੀਂ ਆਖੀਏ ਨਾ ਮੰਦਰ 'ਚ ਜਾਂ ਮਸਜਿਦ ਤੁਸੀਂ ਜਾਣਾ ਹੀ ਨਹੀਂ, ਤੇ ਲੋਕ ਆਖਣਗੇ ਬਾਬਾ ਤੇ ਮਸਜਿਦ ਗਿਆ ਸੀ, ਪਰ ਉਹਦਾ ਮਕਸਦ ਮਸਜਿਦ ਵਾਲਿਆਂ ਨੂੰ ਮੰਨਣਾ ਨਹੀਂ ਸੀ, ਸਮਝਾਉਣਾ ਸੀ। ਬਾਬਾ ਤੇ ਮੰਦਰ ਵਿੱਚ ਗਿਆ ਸੀ, ਜਗਨਨਾਥ ਦੀ ਪੁਰੀ ਦੇ ਮੰਦਰ ਵਿੱਚ, ਉੱਥੇ ਵੀ ਉਹਨਾਂ ਨੂੰ ਉਪਦੇਸ਼ ਦੇਣਾ ਸੀ ਸੱਚ ਦਾ, ਗੁਰਮਤਿ ਗਾਡੀ ਰਾਹ 'ਤੇ ਚਲਾਉਣਾ ਸੀ। ਮੰਦਰ ਵਿੱਚ ਮੱਥਾ ਟੇਕਣਾ ਬਾਬੇ ਦਾ ਮਕਸਦ ਨਹੀਂ ਸੀ।
ਕਈ ਇਹੋ ਜਿਹੀਆਂ ਉਦਾਹਰਣਾਂ ਦੇ ਕੇ ਤੁਰ ਜਾਂਦੇ ਨੇ ਵੀ ਬਾਬਾ ਗਿਆ ਸੀ, ਅਸੀਂ ਕਿਉਂ ਨਹੀਂ ਜਾ। ਜਾਓ ਸਾਰੇ ਥਾਵਾਂ 'ਤੇ, ਹਰ ਇੱਕ ਥਾਂ ਦੇ ਦੀਦਾਰ ਤੁਸੀਂ ਕਰ ਸਕਦੇ ਹੋ, ਪਰ ਮੱਥਾ ਕੇਵਲ ਤੇ ਕੇਵਲ ਅਸੀਂ ਸ਼ਬਦ ਨੂੰ ਟੇਕਣਾ ਹੈ। ਸਤਿਗੁਰਾਂ ਤੇ ਆਖਿਆ ਸੀ, ਮੇਰੀਆਂ ਫੋਟੋਆਂ ਮੇਰੇ ਸਰੂਪਾਂ ਨੂੰ ਵੀ ਨਹੀਂ, ਨਾ ਹੀ ਮੈਨੂੰ ਰੱਬ ਆਖੀ। ਜੋ ਹਮਕੋ ਪਰਮੇਸ਼ਰ ਉਚਰਹਿ ਸੋ ਤੋ ਨਰਕ ਕੁੰਡ ਮੈਂ ਪਰਹਿ। ਉਹ ਨਰਕਾਂ ਦੇ ਭਾਗੀ ਬਣਨਗੇ। ਪਰਮੇਸ਼ਰ ਅਕਾਲ ਪੁਰਖ ਇੱਕੋ ਹੀ ਹੈ ਤੇ ਉਹਨੂੰ ਅਸੀਂ ਸ਼ਬਦ ਦੇ ਵਿੱਚ ਸਮੋ ਦਿੱਤਾ ਹੈ, ਸੰਜੋ ਦਿੱਤਾ ਹੈ। ਉਹਦੇ ਵਿੱਚੋਂ ਤੁਸੀਂ ਉਹਦੇ ਦੀਦਾਰ ਕਰਨੇ ਨੇ। ਜੋ ਪ੍ਰਭ ਕੋ ਮਿਲ ਕੋ ਚਾਹੈ ਖੋਜ ਸ਼ਬਦ ਮੈਂ ਲੈ। ਹੁਣ ਅਸੀਂ ਵੇਖਣਾ ਵੀ ਅਸੀਂ ਕਿੰਨੇ ਕੁ ਸ਼ਬਦ ਦੀ ਖੋਜ ਕਰ ਰਹੇ ਹਾਂ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।